ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਸ ਦੀਵਾਲੀ ਅਗਰ ਤੁਸੀਂ ਵੀ ਚਾਹੁੰਦੇ ਹੋ, ਆਪਣੇ ਘਰ ਨਵਾਂ ਮੋਟਰਸਾਈਕਲ ਜਾਂ ਐਕਟਿਵਾ ਆਪਣੇ ਘਰ ਲੈ ਕੇ ਜਾਣਾ ਚਾਹੁੰਦੇ ਹੋ, ਤਾਂ ਕਿਸੇ ਵੀ ਗੱਲ ਤਰ੍ਹਾਂ ਘਬਰਾਉਣ ਦੀ ਲੋੜ ਨਹੀਂ, ਕਿਸੇ ਵੀ ਤਰ੍ਹਾਂ ਦੀ ਟੈਨਸ਼ਨ ਦੀ ਲੋੜ ਨਹੀਂ। ਹੁਣ ਤੁਹਾਡੇ ਲਈ ਲੈ ਕੇ ਆਏ ਆ ਨੂਰਪੁਰਬੇਦੀ C M Honda ਵੱਲੋਂ ਬਹੁਤ ਹੀ ਸਾਰੇ ਆਕਰਸ਼ਕ ਆਫਰ, ਬਹੁਤ ਸਾਰੇ ਵਾਜਬ ਰੇਟਾਂ ਦੇ ਉੱਤੇ ਅਲੱਗ-ਅਲੱਗ ਪ੍ਰਕਾਰ ਦੇ ਆਫਰ ਲਗਾ ਦਿੱਤੇ ਗਏ ਨੇ। ਬਹੁਤ ਸੋਹਣੇ ਸੋਹਣੇ ਕਲਰ ਇਹਨਾਂ ਵੱਲੋਂ ਇੱਥੇ ਅਹ, ਗ੍ਰਾਹਕਾਂ ਦੇ ਲਈ ਅਵੇਲੇਬਲ ਕਰਾ ਦਿੱਤੇ ਗਏ ਨੇ। ਆਓ ਅਸੀਂ C M Honda ਦੇ ਅੰਦਰ ਵੀ ਜਾ ਕੇ ਗੱਲਬਾਤ ਕਰਾਂਗੇ ਕਿ ਆਖਰ ਇਸ ਦੀਵਾਲੀ ਅਹ, ਗ੍ਰਾਹਕਾਂ ਲਈ ਉਹਨਾਂ ਵੱਲੋਂ ਕੀ ਖਾਸ ਪ੍ਰਕਾਰ ਦੇ ਤੋਹਫੇ, ਕੀ ਖਾਸ ਪ੍ਰਕਾਰ ਦੇ ਆਫਰ ਲੈ ਕੇ ਅਹ, ਅਹ, ਜੋ ਪੇਸ਼ ਕੀਤੇ ਜਾ ਰਹੇ ਨੇ। ਬਿਲਕੁਲ C M HONDA ਨੂਰਪੁਰਬੇਦੀ, ਜੇ ਗੱਲ ਕਰੀਏ ਅਹ, ਨੂਰਪੁਰਬੇਦੀ ਤੋਂ ਰੂਪਨਗਰ ਜਾਂ ਗੜਸ਼ੰਕਰ ਨੂੰ ਜਾਣ ਵਾਲੇ ਮੁੱਖ ਮਾਰਗ ਦੇ ਉੱਤੇ C M Honda ਅਹ, ਸਥਿਤ ਹੈ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਗ੍ਰਾਹਕਾਂ ਦੀ ਸੇਵਾ ਕਰ ਰਿਹਾ ਹੈ। ਆਓ ਜੀ ਗੱਲ ਕਰੀਏ ਕਿ ਦਿਵਾ- ਇਹ ਦੀਵਾਲੀ ਆਖਰ ਤੁਹਾਡੇ ਲਈ ਕਿਵੇਂ ਖਾਸ ਹੋਣ ਵਾਲੀ ਹੈ, ਕਿਹੜੇ ਕਿਹੜੇ ਆਫਰ ਉਹਨਾਂ ਵੱਲੋਂ ਲੋਕਾਂ ਲਈ ਲੈ ਕੇ ਆ ਰਹੇ ਨੇ। ਜੀ, ਅਸੀਂ C M Honda ਦੇ ਵਿੱਚ ਪਹੁੰਚ ਚੁੱਕੇ ਨੇ। ਸਭ ਤੋਂ ਪਹਿਲਾਂ ਆਓ ਤੁਸੀਂ ਮੇਰੇ ਨਾਲ ਚੱਲ ਸਕਦੇ ਹੋ, ਦੇਖ ਸਕਦੇ ਹੋ ਤੁਸੀਂ, ਅਸੀਂ C M Honda agency ਦੇ ਵਿੱਚ ਆ। ਇਸ ਵੇਲੇ ਵੱਖ-ਵੱਖ ਪ੍ਰਕਾਰ ਦੇ ਬਹੁਤ ਸੋਹਣੇ ਸੋਹਣੇ ਬਾਈਕਸ ਅਲੱਗ-ਅਲੱਗ ਕਲਰ ਦੇ ਵਿੱਚ ਇੱਥੇ ਮੌਜੂਦ ਹੈ। ਐਕਟਿਵਾ ਵੀ ਅਲੱਗ-ਅਲੱਗ ਕਲਰ ਦੇ ਵਿੱਚ ਮੌਜੂਦ ਹੈ ਤੇ ਨਾਲ ਦੀ ਨਾਲ ਅਸੀਂ ਦੇਖ ਸਕ- ਦੇਖ ਦੇਖ ਪਾ ਰਹੇ ਕਿ ਵੱਡੇ ਵੱਡੇ ਗਿਫਟ ਵੀ ਅਹ, ਇਹਨਾਂ ਦੇ ਕੋਲ ਰੱਖੇ ਹੋਏ ਨੇ। ਅਸੀਂ ਗੱਲਬਾਤ ਕਰਾਂਗੇ ਆਖਰ ਇਹ ਗਿਫਟ ਕੀ ਹੈ, ਕਿਹੋ ਜਿਹੀ ਧਮਾਲ ਲਗਾਈ ਹੋਈ ਹੈ, ਦੀਵਾਲੀ ਦੇ ਮੌਕੇ ਇਹਨਾਂ ਵੱਲੋਂ ਕੀ ਆਕਰਸ਼ਕ ਦਿੱਤਾ ਜਾ ਰਿਹਾ ਹੈ ਆਪਣੇ ਗਾਹਕਾਂ ਦੇ ਲਈ। ਆਓ ਗੱਲਬਾਤ ਕਰਦੇ ਹਾਂ। ਤਾਂ ਸਾਡੇ ਨਾਲ ਮੌਜੂਦ ਹੈ ਇਸ ਵੇਲੇ C M Honda ਦੇ ਵਿੱਚ ਜੋ ਇਸ ਵੇਲੇ ਕੰਮ ਕਰ ਰਹੇ ਨੇ ਸੇਲਸ ਮੈਨੇਜਰ ਅਮਨਦੀਪ ਸਿੰਘ। ਅਮਨਦੀਪ ਸਿੰਘ ਜੀ, ਕਿਸ ਤਰ੍ਹਾਂ ਦੀਵਾਲੀ ਲੋਕਾਂ ਲਈ ਕਿਵੇਂ ਖਾਸ ਰਹਿਣ ਵਾਲੀ ਹੈ, ਕੀ ਕੀ ਆਫਰ ਤੁਹਾਡੇ ਵੱਲੋਂ ਲੋਕਾਂ ਲਈ ਪੇਸ਼ ਕੀਤੇ ਜਾ ਰਹੇ ਨੇ?
ਹਾਂਜੀ ਸਰ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਦੀਵਾਲੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਆਪਣੇ ਕੋਲ ਦੀਵਾਲੀ ਮੌਕੇ ਇਸ ਵਾਰ ਬਹੁਤ ਆਕਰਸ਼ਕ ਗਿਫਟ ਦਿੱਤੇ ਜਾ ਰਹੇ ਨੇ ਹਰੇਕ ਚੀਜ਼ ਦੇ ਨਾਲ। ਬਾਕੀ ਇਹਦੇ ਅੰਦਰ ਸਕ੍ਰੈਚ ਕਾਰਡ ਦੀ ਆਫਰ ਆ ਜਾਏਗੀ, ਉਹਦੇ ਅੰਦਰ ਕੁਝ ਵੀ ਪਰਚੇਜ਼ ਕਰ ਸਕਦੇ ਆ। ਇਸ ਵਾਰ ਆਪਣੇ ਮਾਡਲ ਤੇ ਬਹੁਤ ਹੀ ਡਿਸਕਾਊਂਟ ਚੱਲ ਰਿਹਾ ਦੀਵਾਲੀ ਮੌਕੇ ਜੀ।
ਜੀ, ਕਿਸ ਤਰ੍ਹਾਂ ਦਾ ਡਿਸਕਾਊਂਟ ਚੱਲ ਰਿਹਾ, ਦੱਸ ਸਕਦੇ ਹੋ ਜੀ?
ਹਾਂਜੀ ਹਾਂਜੀ, ਐਕਟਿਵਾ ਦਾ ਹੁਣ ਆਪਣੇ ਕੋਲ ਸਟਾਰਟ ਹੋ ਰਹੀ ਹੈ, ਨੱਬੇ ਪੰਜ ਸੌ ਦੀ ਐਕਟਿਵਾ ਦੇ ਰਹੇ ਹਾਂ ਜੀ।
ਜੀ, ਨੱਬੇ ਪੰਜ ਸੌ ਦੇ ਉੱਤੇ ਐਕਟਿਵਾ ਦੇਖ ਸਕਦੇ ਹੋ। ਇਹ ਐਕਟਿਵਾ ਸੋਹਣੇ ਸੋਹਣੇ ਮਲਟੀ ਕਲਰਸ ਤੁਹਾਡੇ ਕੋਲ ਮੌਜੂਦ ਹੈ, ਬਹੁਤ ਫੈਸ਼ਨੇਬਲ, ਬਹੁਤ ਹੀ ਰਾਇਲ ਲੁੱਕ ਵਾਲੇ ਕਲਰ ਇਹਨਾਂ ਕੋਲ ਨੱਬੇ ਪੰਜ ਸੌ ਰੇਟ ਕਰ ਦਿੱਤਾ ਗਿਆ ਹੈ। ਹੋਰ ਇਸ ਤੋਂ ਇਲਾਵਾ ਕੀ ਦੇ ਰਹੇ ਹੋ ਜੀ?
ਆਪਣੇ ਕੋਲ ਬਾਕੀ ਜੋ ਡਿਸਕਾਊਂਟ ਆ ਰਿਹਾ, ਹਰ ਮਾਡਲ ਤੋਂ ਅਲੱਗ-ਅਲੱਗ ਡਿਸਕਾਊਂਟ ਆ ਰਹੇ ਆ, ਆਪਣੇ ਡਿਸਕਾਊਂਟ ਦੀ ਆਫਰ ਆ ਰਹੀ ਹੈ ਜੀ।
ਜੀ
ਜੋ ਆਪਣੇ G S T ਘਟਣ ਤੋਂ ਬਾਅਦ ਬਾਕੀ ਏਜੰਸੀ ਵੱਲੋਂ ਵੀ ਆਪਣਾ ਡਿਸਕਾਊਂਟ ਦਿੱਤਾ ਜਾ ਰਿਹਾ ਹੈ ਜੀ।
ਜੀ ਬਿਲਕੁਲ, ਡਿਸਕਾਊਂਟ ਵੀ ਇਹਨਾਂ ਵੱਲੋਂ ਲਗਾ ਦਿੱਤੇ ਗਏ ਨੇ। ਜੇ ਗੱਲ ਕਰੀਏ ਅਸੀਂ ਅਲੱਗ-ਅਲੱਗ ਪ੍ਰਕਾਰ ਦੇ ਮਾਡਲਸ ਜੋ ਤੁਸੀਂ ਦੇਖ ਸਕਦੇ ਹੋ, ਅਹ ਹਰ ਇੱਕ ਮਾਡਲ ਦੇ ਉੱਪਰ ਅਲੱਗ-ਅਲੱਗ ਡਿਸਕਾਊਂਟ ਇਹਨਾਂ ਵੱਲੋਂ। ਤੇ ਜੇ ਜੇ ਗੱਲ ਕਰੀਏ ਐਕਟਿਵਾ ਸਟੈਂਡਰਡ ਟੂ ਬੀ, ਜੋ ਕਿ ਪੁਰਾਣਾ ਪ੍ਰਾਈਸ ਲਿਖਿਆ ਗਿਆ ਤੇ ਨਵਾਂ ਪ੍ਰਾਈਸ ਲਿਖਿਆ ਗਿਆ, ਬਿਲਕੁਲ ਬਹੁਤ ਜ਼ਿਆਦਾ ਫਰਕ। ਸਤਾਹਠ ਸੌ ਤੋਂ ਲੈ ਕੇ ਜੇ ਗੱਲ ਕਰੀਏ ਤੇਰਾਂ ਹਜ਼ਾਰ, ਪੰਦਰਾਂ ਹਜ਼ਾਰ ਤੱਕ ਤੁਸੀਂ ਅਲੱਗ-ਅਲੱਗ ਵਾਹਨਾਂ ਦੇ ਉੱਪਰ, ਅਲੱਗ-ਅਲੱਗ ਵਹੀਕਲ ਦੇ ਉੱਪਰ ਸੇਵ ਕਰ ਸਕਦੇ ਹੋ। ਭਾਜੀ, ਇਹ ਵੱਡੇ ਵੱਡੇ ਜੋ ਤੋਹਫੇ ਰੱਖੇ ਹੋਏ ਐਲਸੀਡੀ ਵਗੈਰਾ, ਇਹ ਵੀ ਗਾਹਕਾਂ ਨੂੰ ਤੁਸੀਂ ਦੋਗੇ?
ਬਿਲਕੁਲ ਸਰ, ਬਿਲਕੁਲ। ਗਾਹਕ ਨਹੀਂ ਨਹੀਂ, ਕੋਈ ਝੂਠ ਨਹੀਂ ਸਰ ਇਹਦੇ ਅੰਦਰ, ਨਹੀਂ ਮੁੱਕਰਦੇ ਸਰ।
ਕਿਤੇ ਝੂਠ ਤਾਂ ਨਹੀਂ ਬੋਲਦੇ? ਬਾਅਦ ਚੋਂ ਮੁੱਕਰ ਨਾ ਜਾਇਓ, ਲੋਕ ਦੇਖ ਰਹੇ ਆ ਚੈਨਲ ਨੂੰ।
ਬਿਲਕੁਲ ਸਰ, ਨਾਲ ਦਿੱਤੇ ਜਾਣਗੇ ਗਿਫਟ।
ਇੱਕ ਜੀ, ਕਿਵੇਂ ਦਿੱਤੇ ਜਾਣਗੇ? ਹਰੇਕ ਹਰੇਕ ਵਹੀਕਲ ਦੇ ਨਾਲ, ਹਰੇਕ ਦੇ ਨਾਲ ਇੱਕ ਗਿਫਟ ਦਿੱਤਾ ਹੈ?
ਗਿਫਟ ਦਿੱਤਾ ਜਾਏਗਾ। ਇਹਦੇ ਅੰਦਰ ਸਕ੍ਰੈਚ ਕਾਰਡ ਦੀ ਸਰ ਆਪਣੇ ਕੋਲ ਆਫਰ ਹੈ।
ਜੀ।
ਸਕ੍ਰੈਚ ਕਾਰਡ ਸਕ੍ਰੈਚ ਕਰਨ ਦਾ ਜੋ ਵੀ ਗਿਫਟ ਆਏਗਾ, ਉਹ ਕਸਟਮਰ ਨੂੰ ਨਾਲ ਦੀ ਨਾਲ ਦਿੱਤਾ ਜਾਏਗਾ ਜੀ।
ਜੀ ਬਿਲਕੁਲ, ਕੋਈ ਵੀ ਤਰ੍ਹਾਂ ਦਾ ਵਹੀਕਲ ਖਰੀਦਣ ਲਈ ਇਹਨਾਂ ਵੱਲੋਂ ਅਹ, ਅਲੱਗ-ਅਲੱਗ ਪ੍ਰਕਾਰ ਦੇ ਆਕਰਸ਼ਕ ਸ਼ਾਨਦਾਰ ਗਿਫਟ ਦੇ ਨਾਲ ਸਕ੍ਰੈਚ ਕਾਰਡ ਦੀ ਆਪਸ਼ਨ ਹੈ, ਜਿਸ ਵਿੱਚ ਤੁਸੀਂ ਪ੍ਰਾਪਤ ਕਰ ਸਕਦੇ ਹੋ ਹੀਟਰ ਪ੍ਰਾਪਤ ਕਰ ਸਕਦੇ ਹੋ, ਪ੍ਰੈਸ, ਇਸ ਤੋਂ ਇਲਾਵਾ ਐਲਈਡੀ, ਹੋਰ ਬਹੁਤ ਸਾਰੇ ਆਕਰਸ਼ਕ ਗਿਫਟ, ਬਹੁਤ ਸਾਰੀਆਂ ਸੋਹਣੇ ਸੋਹਣੇ ਤੁਸੀਂ ਮਲਟੀ ਕਲਰ ਦੇ ਤੁਸੀਂ ਬਾਈਕਸ ਤੇ ਐਕਟਿਵਾ ਦੇਖ ਸਕਦੇ ਹੋ। ਅਮ ਅਸੀਂ ਇਸ ਵੇਲੇ CM HONDA ਨੂਰਪੁਰਬੇਦੀ ਵਿਖੇ ਖੜੇ ਹਾਂ ਤੇ ਅਸੀਂ ਗੱਲਬਾਤ ਕਰਾਂਗੇ। ਅਗਰ ਇਹ ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ, ਬਹੁਤ ਸਾਰੇ ਲੋਕ ਕਹਿੰਦੇ ਕਿ ਸਾਡੇ ਕੋਲ ਇਸ ਵੇਲੇ ਪੈਸੇ ਘੱਟ ਹੈ, ਜਿੱਦਾਂ ਮੇਰੇ ਕੋਲੇ ਪੈਸੇ ਘੱਟ ਹੁੰਦੇ, ਅਸੀਂ ਬਾਈਕ ਖਰੀਦਣ ਦਾ ਸੁਪਨਾ ਭਾਜੀ ਕਿਵੇਂ ਪੂਰਾ ਕਰ ਸਕਦੇ ਹੋ? ਸੋ ਸਾਡੇ ਨਾਲ ਫਾਈਨੈਂਸ ਵਾਲੇ ਵੀ ਮੌਜੂਦ ਹੈ। ਭਾਜੀ, ਕਿਸ ਤਰ੍ਹਾਂ ਤੁਸੀਂ ਸਾਨੂੰ ਜਾਣਕਾਰੀ ਦੇ ਦਿਓ ਕਿ ਕਿਵੇਂ ਤੁਹਾਡਾ ਜੋ ਪੇਪਰ ਵਰਕ ਹੈ, ਜੋ ਫਾਈਨੈਂਸ ਦੇ ਉੱਤੇ ਕਿਸ ਤਰ੍ਹਾਂ ਦਾ ਤੁਹਾਡਾ ਅ, ਚੱਲ ਰਿਹਾ ਜੀ?
ਬਿਲਕੁਲ, ਨਮਸਕਾਰ ਜੀ। ਇੱਕ ਰੁਪਈ ਇੱਕ ਰੁਪਈਆ ਦੇ ਦਿਓ ਜੀ, ਗੱਡੀ ਘਰ ਲੈ ਜਾਓ।
ਇੱਕ ਰੁਪਏ ਦੇ ਕੇ ਗੱਡੀ ਘਰ?
ਬਿਲਕੁਲ ਜੀ।
ਇਹ ਕਿਵੇਂ ਹੋ ਸਕਦਾ ਜੀ? ਇੱਕ ਰੁਪਏ 'ਚ ਤਾਂ ਬੱਚੇ ਨੂੰ ਟੋਫੀ ਨਹੀਂ ਮਿਲਦੀ।
ਬਿਲਕੁਲ ਬਿਲਕੁਲ ਜੀ, ਅਸੀਂ ਕਹਿ ਰਹੇ ਹਾਂ ਜੀ, ਇੱਕ ਰੁਪਈਆ ਦੇ ਜਾਓ, ਗੱਡੀ ਘਰ ਲੈ ਜਾਓ ਤੇ ਘੱਟ ਡਾਕੂ ਡਾਕੂਮੈਂਟ ਦੇ ਨਾਲ ਇੱਥੇ ਆ ਕੇ ਤੁਸੀਂ ਵਿਜ਼ਿਟ ਕਰੋ ਇੱਕ ਵਾਰੀ ਹੋਂਡਾ ਏਜੰਸੀ 'ਚ ਆ ਕੇ, ਤਾਂ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ, ਬਾਤ ਕਰਾਂਗੇ ਔਰ ਇੱਕ ਰੁਪਏ ਵਿੱਚ ਗੱਡੀ ਦੇਵਾਂਗੇ।
ਜੀ ਬਿਲਕੁਲ, ਅਗਰ ਤੁਸੀਂ ਆਪਣਾ ਸੁਪਨਾ ਪੂਰਾ ਕਰ ਸਕਦੇ ਹੋ, ਸਿਰਫ ਇੱਕ ਰੁਪਏ ਦੇ ਵਿੱਚ ਤੁਸੀਂ ਕੋਈ ਵੀ ਐਕਟਿਵਾ ਜਾਂ ਬਾਈਕ ਤੁਸੀਂ ਖਰੀਦ ਸਕਦੇ ਹੋ। ਹੁਣ ਤੁਹਾਡਾ ਇਹ ਸੁਪਨਾ ਪੂਰਾ ਕਰਨ ਜਾ ਰਹੇ ਨੇ CM HONDA ਨੂਰਪੁਰਬੇਦੀ ਵਾਲੇ। ਬਿਲਕੁਲ ਜੀ, ਨੂਰਪੁਰਬੇਦੀ ਗੜ੍ਹਸ਼ੰਕਰ, ਨੂਰਪੁਰਬੇਦੀ ਰੂਪਨਗਰ ਮੁੱਖ ਮਾਰਗ ਸਥਿਤ ਸੀਐਮ ਹੋਂਡਾ ਵਿਖੇ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਤੇ ਵੱਖ-ਵੱਖ ਪ੍ਰਕਾਰ ਦੇ ਆਕਰਸ਼ਕ ਗਿਫਟ ਵੀ ਪ੍ਰਾਪਤ ਕਰੋ। ਇਹ ਦੀਵਾਲੀ ਹੁਣ ਹੋਵੇਗੀ ਤੁਹਾਡੇ ਲਈ ਕੁਝ ਖਾਸ। ਤੇ ਨਾਲ ਹੀ ਆਓ ਅਸੀਂ ਗੱਲਬਾਤ ਕਰਦੇ ਹਾਂ ਇਸ ਏਜੰਸੀ ਦੇ ਓਨਰ ਡਾਕਟਰ ਰਜੇਸ਼ ਚੌਧਰੀ ਜੀ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਦੀ ਵੀ ਰਿਵਿਊ ਲਵਾਂਗੇ। ਆਓ ਜੀ, ਬਿਲਕੁਲ ਡਾਕਟਰ ਸਾਹਿਬ, ਤੁਸੀਂ ਬਹੁਤ ਵੱਡੇ ਆਫਰ ਲਾਏ ਤੇ ਇੱਕ ਰੁਪਈਆ ਦੇ ਕੇ ਤੁਸੀਂ ਲੋਕਾਂ ਨੂੰ ਲੋਕਾਂ ਦੇ ਸੁਪਨੇ ਪੂਰੇ ਕਰ ਰਹੇ ਹੋ, ਐਕਟਿਵਾ ਦੇ ਰਹੇ ਹੋ, ਸਕੂਟਰੀ ਦੇ ਰਹੇ ਹੋ, ਵੱਡੇ ਵੱਡੇ ਆਕਰਸ਼ਕ ਗਿਫਟ ਦੇ ਰਹੇ ਹੋ। ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਪਹਿਲਾਂ ਤਾਂ ਅਹ, ਰਾਮ ਰਾਮ ਜੀ ਕਹਿਣਾ ਚਾਹੁੰਦਾ, ਸਤਿ ਸ੍ਰੀ ਅਕਾਲ ਕਹਿਣਾ ਚਾਹੁੰਦਾ ਔਰ ਆਉਣ ਵਾਲਾ ਧਨਤੇਰਸ ਤੇ ਆਉਣ ਵਾਲੇ ਦੀਵਾਲੀ ਦੇ ਮੌਕੇ ਦਾ ਪਹਿਲਾਂ ਹੀ ਸਾਰੇ ਆਪਣੇ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ, ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ। ਇਹ ਫਸਟ ਟਾਈਮ ਨੂਰਪੁਰਬੇਦੀ ਚ ਹੋਇਆ ਹੈ ਕਿ ਅਸੀਂ ਸਕ੍ਰੈਚ ਕਾਰਡ ਕੂਪਨ ਦੀ ਸਕੀਮ ਚਲਾਈ ਹੈ, ਜਿਹਦੇ ਚ ਛੇ ਸੌ ਰੁਪਏ ਤੋਂ ਲੈ ਕੇ ਦਸ ਹਜ਼ਾਰ ਤੱਕ ਦੇ ਪ੍ਰਾਈਜ਼ਸ ਗਰੰਟਡ ਨਿਕਲਣਗੇ ਹਰ ਬੰਦੇ ਨੂੰ।
ਜੀ।
ਕੱਲ ਵੀ ਹੁਣ ਕੱਲ ਵੀ ਦਸ ਪ੍ਰਾਈਜ਼ਸ ਨਿਕਲੇ ਨੇ, ਕਿਸੇ ਨੂੰ ਪਚਵੰਜਾ ਸੌ ਦਾ ਨਿਕਲਿਆ, ਕਿਸੇ ਨੂੰ ਪੈਂਹਠ ਸੌ ਦਾ ਨਿਕਲਿਆ, ਕਿਸੇ ਨੂੰ ਪੈਂਤੀ ਸੌ ਰੁਪਏ ਦਾ ਨਿਕਲਿਆ।
ਜੀ।
ਤੇ ਉਹ ਅਸੀਂ ਇੱਕ ਆਪਣੇ ਵੱਲੋਂ, ਸਾਡੇ ਵੱਲੋਂ ਕੋਈ ਸਕੀਮ ਲਗਾਈ ਗਈ ਹੈ, ਇਹਦਾ ਲੋਕਾਂ ਭਰਪੂਰ ਆਨੰਦ ਲੈ ਰਹੇ ਨੇ ਔਰ ਮੈਂ ਕਹਿੰਦਾ ਜਿੰਨੀ ਛੇਤੀ ਹੋ ਸਕੇ, ਕਿਉਂਕਿ ਸਟਾਕ ਸੀਮਤ ਹੈ।
ਜੀ। ਜੀ।
ਸਟਾਕ ਸਾਡੇ ਕੋਲ ਡੇਢ ਸੌ ਗੱਡੀ ਸੀਗੀ ਤੇ ਅੱਜ ਇੱਕ ਸੌ ਪੰਜ ਗੱਡੀਆਂ ਰਹਿ ਗਈਆਂ ਨੇ।
ਜੀ। ਜੀ।
ਤੇ ਉਹ ਜਿਹੜਾ ਪਹਿਲਾਂ ਆਏਗਾ, ਉਹ ਇਸ ਉਹਦਾ ਬੈਨੀਫਿਟ ਲਏਗਾ। ਤੇ ਇਹਦੇ ਨਾਲ ਹੀ ਮੈਂ ਕਹਿੰਦਾ ਵੀ ਇੱਕ ਰੁਪਏ ਵਾਲੀ ਸਕੀਮ ਸਾਡੇ ਕੋਲ ਫਾਈਨਾਂਸ ਦੀ ਹੈਗੀ ਹੈ, ਇੱਕ ਰੁਪਿਆ ਦੇ ਕੇ ਲੈ ਤੁਸੀਂ ਘਰ ਗੱਡੀ ਘਰ ਲੈ ਕੇ ਜਾ ਸਕਦੇ ਹੋ। ਹੋਂਡਾ ਦੀ ਕੋਈ ਵੀ ਵਹੀਕਲ ਇੱਕ ਰੁਪਿਆ ਦੇ ਕੇ ਤੁਸੀਂ ਫਾਈਨਾਂਸ ਕਰਵਾ ਸਕਦੇ ਹੋ, ਗੱਡੀ ਘਰ ਲੈ ਜਾ ਸਕਦੇ ਹੋ।
ਇੱਕ ਵਾਰ ਜੀ ਆਪਣਾ ਫੋਨ ਨੰਬਰ ਬੋਲ ਦਿਓ, ਕਿ ਅਗਰ ਕੋਈ ਜਾਣਕਾਰੀ ਇਨਕੁਆਇਰੀ ਕਰਨਾ ਚਾਹੁੰਦਾ ਫੋਨ ਤੇ ਕਰ ਸਕਦਾ ਹੈ ਜੀ।
ਹਾਂਜੀ, seven zero zero nine eight five nine eight nine eight seven zero zero nine eight four nine eight five eight, ਇਸ ਤੇ ਕਰ ਸਕਦਾ, ਚੁਰਾਨਵੇਂ ਸੱਤ ਸੌ ਤਿਰਾਸੀ ਉਣੰਜਾ ਦੋ ਸੌ ਦੋ, ਇੱਕ ਇਹ ਨੰਬਰ ਹੈਗਾ, ਦੋਨੋਂ ਚੋਂ ਕਿਸੇ ਨੰਬਰ ਤੇ ਕਰ ਸਕਦਾ।
ਸੋ ਇਹਨਾਂ ਨੰਬਰਾਂ ਤੇ ਤੁਸੀਂ ਗੱਲ ਕਰਕੇ ਇਨਕੁਆਇਰੀ ਵੀ ਕਰ ਸਕਦੇ ਹੋ। ਇੱਕ ਰੁਪਈਆ ਦੇ ਕੇ ਤੁਸੀਂ ਕੋਈ ਵੀ ਬਾਈਕ, ਐਕਟਿਵਾ ਇੱਥੋਂ ਆਪਣੇ ਘਰ ਲੈ ਕੇ ਜਾ ਸਕਦੇ ਹੋ ਤੇ ਆਪਣਾ ਅਹ, ਇਹ ਸੁਪਨਾ ਪੂਰਾ ਕਰ ਸਕਦੇ ਹੋ ਤੇ ਨਾਲ ਦੀ ਨਾਲ ਪ੍ਰਾਪਤ ਕਰੋ ਆਕਰਸ਼ਕ ਗਿਫਟ, ਬਿਲਕੁਲ C M HONDA ਨੂਰਪੁਰਬੇਦੀ ਵਿਖੇ।